ਹੈਲੋ ਸਟੂਡੈਂਟਸ, ਅੱਜ ਮੈਂ ਤੁਹਾਨੂੰ ਬੋਡਮਾਸ ਕਰਨਾ ਸਿਖਾਵਾਂਗੀ। ਇਹ ਬੋਡਮਾਸ ਦੇ ਕੁਐਸਚਨ ਹੈ, ਜਿਹੜੇ ਕੁਐਸਚਨਸ ਦੇ ਵਿੱਚ ਪਲੱਸ, ਮਾਈਨਸ, ਮਲਟੀਪਲਾਈ, ਡਿਵਾਈਡ ਸਾਰੇ ਸਾਈਨਸ ਇਕੱਠੇ ਹੋ ਜਾਂਦੇ ਆ। ਉਹਨਾਂ ਕੁਐਸਚਨਸ ਨੂੰ ਆਪਾਂ ਬੋਡਮਾਸ ਦੇ ਰੂਲਸ ਦੇ ਨਾਲ ਸੋਲਵ ਕਰਨਾ ਹੁੰਦਾ ਹੈ। ਇਹਦੀ ਮੈਂ ਫੁੱਲ ਫਾਰਮ ਦੱਸਦੀ ਹਾਂ ਤੁਹਾਨੂੰ। ਕਲਾਸ 5th ਹੈ, ਚੈਪਟਰ 2 ਦੀ ਐਕਸਰਸਾਈਜ਼ 2.10 ਕਰ ਰਹੇ ਹਾਂ ਆਪਾਂ। ਇਹਦੇ ਚ ਹੁੰਦਾ B for bracket, O for of, D for divide, M for multiply, A for add, S for subtraction. ਆਪਾਂ ਇਹ ਜਿਹੜੇ ਸਾਰੇ ਕੁਐਸਚਨਸ ਹੈਗੇ, ਇਹਨਾਂ ਸਾਈਨਸ ਦੇ ਨਾਲ ਸੋਲਵ ਕਰਨੇ ਆ। ਸਭ ਤੋਂ ਪਹਿਲਾਂ ਜਿਹੜਾ ਸਾਈਨ ਆਏਗਾ, ਆਪਾਂ ਉਹਨਾਂ ਦੋਨਾਂ ਡਿਜਿਟਸ ਨੂੰ ਸੋਲਵ ਕਰਨਾ ਹੈ। ਜਿਵੇਂ ਥਰਡ ਕੁਐਸਚਨ ਲੈ ਲੈਂਦੇ ਹਾਂ ਆਪਾਂ, 7 into 8 plus, sorry, divide 4 minus 6। ਇੱਥੇ ਡਿਵਾਈਡ ਦਾ ਸਾਈਨ ਹੈ। ਇੱਥੇ ਬੋਡਮਾਸ ਵਿੱਚ ਵੀ ਪਹਿਲਾਂ ਡਿਵਾਈਡ ਦਾ ਸਾਈਨ ਹੈ। Then ਪਹਿਲਾਂ ਆਪਾਂ ਡਿਵਾਈਡ ਦੇ ਸਾਈਨ ਨੂੰ ਹੀ ਸੋਲਵ ਕਰਨਾ ਹੈ, ਇਹਨਾਂ ਦੋਨਾਂ ਨੂੰ, ਬਾਕੀ ਉਦਾਂ ਹੀ ਲਿਖਣੇ ਹੈ। 4 ਨੂੰ 8 ਦੇ ਨਾਲ ਡਿਵਾਈਡ ਕਰੂੰਗੇ, 2 ਆ ਗਿਆ। ਬਾਕੀ ਸਾਰਾ ਕੁਝ ਉਦਾਂ ਹੀ ਲਿਖਤਾ। ਉਸ ਤੋਂ ਬਾਅਦ ਬੋਡਮਾਸ ਦੇ ਵਿੱਚ ਆਂਦਾ ਮਲਟੀਪਲਾਈ ਦਾ ਸਾਈਨ। Then ਆਪਾਂ ਇਹਨਾਂ ਦੋਨਾਂ ਵਿੱਚ ਮਲਟੀਪਲਾਈ ਦਾ ਸਾਈਨ ਹੈ, ਮਲਟੀਪਲਾਈ ਕਰਾਂਗੇ। Okay, then 7 into 2 14 minus 8 6। ਹੁਣ ਮਾਈਨਸ ਇੱਕੋ ਸਾਈਨ ਰਹਿ ਗਿਆ, ਜਿਹੜਾ ਇੱਕ ਰਹਿ ਗਿਆ ਉਹ ਸੋਲਵ ਕਰ ਦਿਓ। 14 ਚੋਂ 6 ਮਾਈਨਸ ਕੀਤੇ, 8। ਮੰਨ ਲਓ ਸਾਡੇ ਕੋਲ ਜਿਵੇਂ 6th question ਹੈ, ਥੋੜਾ ਜਿਹਾ ਵੱਡਾ ਕੁਐਸਚਨ ਹੈ, ਮੈਂ ਦੱਸ ਦਿੰਦੀ ਹਾਂ ਤੁਹਾਨੂੰ। 18 divided by 6 multiply 21 plus 17। ਕਈ ਬੱਚੇ ਇਦਾਂ ਕਰਦੇ ਵੀ ਸਾਰੇ ਸਾਈਨਸ ਨੂੰ ਇੱਕੋ ਵਾਰ ਸੋਲਵ ਕਰਨੇ ਦੀ ਕੋਸ਼ਿਸ਼ ਕਰਦੇ। ਇਦਾਂ ਨਹੀਂ ਕਰਨਾ ਬਿਲਕੁਲ ਵੀ। ਆਪਾਂ ਬੋਡਮਾਸ ਦੇ ਅਕੋਰਡਿੰਗ ਜਾਣਾ। ਸਭ ਤੋਂ ਪਹਿਲਾਂ ਡਿਵਾਈਡ ਦਾ ਸਾਈਨ ਆਪਾਂ ਸੋਲਵ ਕਰਨਾ ਹੈ। 6 ਨੂੰ 18 ਨਾਲ ਡਿਵਾਈਡ ਕਰਾਂਗੇ, 3, ਮਲਟੀਪਲਾਈ ਦਾ ਸਾਈਨ ਹੈ 21, ਬਾਕੀ ਸਾਰਾ ਉਦਾਂ ਹੀ ਲਿਖਣਾ। ਅੱਗੇ ਮਲਟੀਪਲਾਈ ਦਾ ਸਾਈਨ ਸੋਲਵ ਕਰੋ, 63 ਆ ਗਿਆ। ਫਿਰ ਬੋਡਮਾਸ ਦੇ ਵਿੱਚ ਸਭ ਤੋਂ ਪਹਿਲਾਂ ਪਲੱਸ ਹੋਣਾ ਹੈ, then plus ਹੀ ਕਰੋ ਪਹਿਲਾਂ। 0 6 7 8, 18 ਮਾਈਨਸ ਕਰ ਦੋ, ਕਿੰਨਾ ਆ ਗਿਆ ਜੀ? 2 6 answer. Okay, thank you.